5000 ਤੋਂ ਵੱਧ ਬੰਦੇ ਆਪਣੇ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਆ ਪਿਛਲੇ 10 ਸਾਲਾਂ 'ਚ, ਜਿਨ੍ਹਾਂ ਦੇ ਘਰ ਲੱਭ ਲਏ ਗਏ, ਜਿਨ੍ਹਾਂ ਦੇ ਘਰਦਿਆਂ ਨੇ, ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਐਕਸੈਪਟ ਕਰ ਲਿਆ। ਅੱਜ ਉਹ ਇੱਕ ਚੰਗਾ ਜੀਵਨ ਜਿਉਂਦੇ ਆ। ਪੰਜਾਬ ਤੋਂ ਬਾਹਰੋਂ, ਆਊਟ ਆਫ ਕੰਟਰੀ, ਜਿਵੇਂ ਨਾਈਜੀਰੀਆ ਦੇ ਵਿੱਚ ਸਟੈਨਲੀ ਨੂੰ ਭੇਜਿਆ, ਨੇਪਾਲ 'ਚ, ਕਿੰਨੀਆਂ ਕੰਟਰੀਆਂ ਬਾਹਰ ਵੀ ਬੰਦੇ ਭੇਜੇ ਆ। ਇਹ ਸਭ ਉਹਦੀ ਕਿਰਪਾ ਨਾਲ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਵਾ। ਤੇ ਇਸ ਮਾਂ ਦੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ। ਅਪੋਲੋ ਹਸਪੀਟਲ ਦੇ ਸਾਹਮਣੇ, ਇਹ ਸਾਹਮਣੇ SPS hospital ਆ, ਅਪੋਲੋ ਹਸਪੀਟਲ, ਤੇ ਇਹ ਦਿੱਲੀ ਰੋਡ ਆ, ਤਾਂ ਸਾਹਮਣੇ ਵੈਲੋਸਿਟੀ ਟਾਇਰ ਵਾਲੇ ਨੇ। ਤੇ ਇੱਥੇ ਮੰਦਿਰ ਦੇ ਬਾਹਰ ਇੱਕ ਮਾਂ ਪਈ ਆ ਜਿਹਦੀਆਂ ਅੱਖਾਂ 'ਚ ਕੀੜੇ ਪਏ ਹੋਏ ਆ, ਅੱਖਾਂ ਗਲੀਆਂ ਹੋਈਆਂ। ਇਹਨਾਂ ਮਾਵਾਂ ਦੀਆਂ ਜ਼ਿੰਦਗੀਆਂ ਵੱਲ ਨੂੰ ਥੋੜੀ ਜਿਹੀ ਝਾਤ ਮਾਰਿਓ ਯਾਰ, ਥੋੜਾ ਸੋਚਿਓ ਯਾਰ ਬਾਈ। ਇਹ ਮਾਂ ਪਰਦੇਸਣ ਆ, ਹਿੰਦੀ ਬੋਲਦੀ ਆ ਤਾਂ ਵਿਚਾਰੀ, ਤੇ ਉਹ ਮਾਂ ਤਾਂ ਪਰਮਜੀਤ ਕੌਰ ਸੀ ਨਾਂ ਉਹਦਾ ਤਾਂ, ਤੇ ਉਹਦਾ ਤਾਂ ਪੁੱਤ ਵੀ ਕੋਲੇ ਖੜਾ ਸੀ, ਤੇ ਉਹਨੇ ਤਾਂ ਹਸਪਤਾਲਾਂ 'ਚ ਵੀ ਬੜੇ ਧੱਕੇ ਖਾ ਲਏ, ਤਾਂ ਵੀ ਉਹਦੇ ਕਿਸੇ ਨੇ ਪੱਟੀ ਤੱਕ ਨਹੀਂ ਕੀਤੀ। ਤੇ ਇਹਨੂੰ ਤਾਂ ਵਿਚਾਰੀ ਨੂੰ ਕੋਈ ਲਿਜਾਣ ਵਾਲਾ ਹੀ ਹੈ ਨਹੀਂ ਹਸਪਤਾਲ, ਇਹਨੂੰ ਕਿਹਨੇ ਪੁੱਛਣਾ ਸੀ? ਪਰ ਫਰਕ ਇੰਨਾ ਵੀ ਇਹਦਾ ਅੱਜ ਸਾਨੂੰ ਪਤਾ ਲੱਗ ਗਿਆ, ਇਹਦੇ ਹਜੇ ਓਨੇ ਕੀੜੇ ਨਹੀਂ ਪਏ ਜਿੰਨੇ ਉਸ ਮਾਂ ਦੇ ਪੈ ਗਏ ਨੇ। ਉਹਦਾ ਤਾਂ ਅੱਧਾ ਮੂੰਹ ਕੀੜੇ ਖਾ ਗਏ ਆ, ਤੇ ਇਸ ਮਾਂ ਦੀ ਹਾਲਤ ਆ ਜਿਹੜੀ, ਤੇ ਇਹ ਵੀ 2-4 ਦਿਨਾਂ ਤੱਕ ਲਗਭਗ ਉਦਾਂ ਦੀ ਹੋਣ ਵਾਲੀ ਸੀ ਜੇ ਆਪਾਂ ਹੋਰ 2-4 ਦਿਨ ਨਾ ਇੱਥੇ ਆਉਂਦੇ। माँ नमस्ते, क्या नाम है आपका? है
मेरा ना है जल्दी के।
तो ऊपर बैठो माँ, ऊपर बैठिए। अच्छा को इधर बैठो माँ, उठ जाओ उठ जाओ, ये यहाँ बैठ जाओ माँ। माँ जी हाथ को क्या हुआ है?
अरे नहवा निकाल देले बा। नहवा।
नाखून है जी?
हाँ, नहवा सब निकाल देला सब के निकाल, नहवा निकाल के बढ़ावा था, नहवा गिरा उरा ना होला।
माँ कहाँ से हो तुम?
कमरिया गाँवा।
कौन सा गाँव है?
कमरिया गाँव नहीं है।
कमरिया।
हाँ।
हाँ, जिला कौन सा है जिला?
जिला के बात पूरे बात है, जिला होकर पड़े ना बात।
यूपी में है या बिहार में है?
हाँ।
कहाँ पे है?
होई।
नहीं, स्टेट कौन सा है माँ? यूपी, बिहार, असम, एमपी कौन सा है?
हाँ, वही पीछे तो भारत वाला।
हैं?
भारत वाला बारी।
तुम्हारे बच्चे हैं माँ?
हाँ।
कितना बच्चा है तुम्हारा?
वही कारे को वही कारे बात।
दो बच्चा है या तीन बच्चा है?
हाँ।
कितना ठो बच्चा है?
हाँ, 4 को पेट है।
इधर कहाँ से आई हो माँ?
आई मानी फिल्म नाचे वाला के।
फिल्म नाचने वाला है?
हाँ।
तुम्हारा नाम क्या है माँ?
मेरा ना हवे।
क्या?
जानकी जी मेरा ना हो।
जानकी?
हाँ।
अरे जानकी मैया, तुम्हारे पति का नाम क्या है?
हाँ। अरे ना कुमारी नहीं ना नहीं मालूम।
हैं? अच्छा, कुमारी है तू, ठीक है ठीक। शादी नहीं हुआ?
ना बार वाली की जानकी जी हुई है, जानकी चीज नहीं है, अपन चीज नहीं है इसे।
शादी नहीं हुआ है?
माता हो जाए माता वही कार्य को बात बात।
ਮਾਤਾ ਦੀ ਜੀ ਲੈਂਗੁਏਜ ਨਹੀਂ ਸਾਨੂੰ ਜ਼ਿਆਦਾ ਸਮਝ ਆ ਰਹੀ, ਸ਼ਾਇਦ ਕੋਈ ਭੋਜਪੁਰੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਲੈਂਗੁਏਜ ਬੋਲਦੀ ਹੈ ਮਾਂ,
हाँ जानकी जी बात हुई है इसे तीन में जावा
ਪਰ ਇਸ ਮਾਂ ਦੀ ਤਕਲੀਫ ਜ਼ਰੂਰ ਸਾਨੂੰ ਸਮਝ ਆ ਰਹੀ ਹੈ। ਮਾਂ ਦਾ ਦਰਦ, ਮਾਂ ਦਾ ਦੁੱਖ ਸਾਨੂੰ ਜ਼ਰੂਰ ਮਹਿਸੂਸ ਹੋ ਰਿਹਾ। ਮਾਂ ਦੀ ਅੱਖ ਗਲੀ ਪਈ ਹੈ ਜੀ, ਬਸ ਕੀੜੇ ਪੈਣੇ ਹੀ ਬਾਕੀ ਆ।
हाँ
ਬਾਕੀ ਤਾਂ ਇੱਥੇ ਬੈਠੀ ਹੈ ਸੜਕ ਦੇ ਉੱਤੇ ਕਿਨਾਰੇ ਤੇ, ਕੋਈ ਰਾਹਗੀਰ ਜਾਂਦਾ,
पैसा का है दुनिया में कार खात खात तो पैसा वो तो खाए का पैसा कहाँ से तो खात हो नहीं करे लिया।
ਰੋਟੀ ਪਾਣੀ ਕੋਈ 10 ਰੁਪਏ ਕੋਈ ਦੇ ਗਿਆ। ये चोट कैसे लगा, क्या हुआ था मैया?
अरे कौन चीज से मार रहे बाबू, कौन चीज से, कौन चीज से उबारा बात करती है कौन मशीन है कि कौन उस मारा था, कौन मारिया मार नहीं जानते देखा थी शायद ये से
हैं? हाँ, किसने मारा? जहां मारा?
सरकार के ऊपर
आगे नहीं, कंक्रीट का मारा किसी ने। ये क्या हुआ है पेट में?
कुछ नहीं बात बन ले वही के कुछ पेटो नहीं बन ले वही।
ਦੇ ਵਿਚਾਰੀ ਨੇ ਨੋਹਾਂ ਦੀ ਦੇਖੋ ਕੀ ਹਾਲਤ ਆ ਹਨਾ, ਤਾਂ ਨਹੀਂ ਮੈਂਟਲੀ ਵੀ ਠੀਕ ਨਹੀਂ ਹੈਗੀ ਮਾਤਾ, ਤੇ ਫਿਜ਼ੀਕਲੀ ਤਾਂ ਤੁਸੀਂ ਦੇਖ ਹੀ ਰਹੇ ਹੋ, ਵਾਲ ਕਿਸੇ ਨੇ ਕੱਟਤੇ ਆ, ਜੱਟਾਂ ਜੁੱਟਾਂ ਬਣੀਆਂ ਹੋਣਗੀਆਂ, ਉਹ ਵੀ ਤਾਜ਼ੇ ਕੱਟੇ ਲੱਗਦੇ ਆ ਵਾਲ ਵੀ। ਤੇ ਇਹਨਾਂ ਮਾਵਾਂ ਦੀ ਦੁਰਦਸ਼ਾ ਦੇਖ ਕੇ ਦੁੱਖ ਲੱਗਦਾ।
हाँ
ਜੱਗ ਜਨਨੀ ਇਹ ਮਾਂ, ਜਿਹਨੂੰ ਅਸੀਂ ਦੁਰਗਾ ਦੇ ਨਾਂ ਤੇ ਪੂਜਦੇ ਹਾਂ, ਕਾਲੀ ਦੇ ਨਾਂ ਤੇ ਵੀ ਪੂਜਦੇ ਹਾਂ, ਜਿਹੜਾ 33 ਕਰੋੜ ਦੇਵੀ ਦੇਵਤਿਆਂ ਦੇ ਦੇਸ਼ ਦੇ ਵਿੱਚ ਇਹਨਾਂ ਮਾਵਾਂ ਦੀ ਆਹ ਹਾਲਤ ਹੋਵੇ ਤੇ ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡਾ ਸਿਸਟਮ, ਸਾਡੇ ਸਿਸਟਮ ਨੂੰ ਚਲਾਉਣ ਵਾਲੇ ਲੋਕ ਕਿੰਨੇ ਕੁ ਸਿਆਣੇ ਤੇ ਸੂਝਵਾਨ ਨੇ, ਕਿੰਨੇ ਕੁ ਡਿਊਟੀਆਂ ਜ਼ਿੰਮੇਵਾਰੀਆਂ ਆਪਣੀਆਂ ਵਧੀਆ ਨਿਭਾਉਂਦੇ ਨੇ।
तो एक रोज यही खाए थे जब उनको खात हो कपड़े वपड़े कहे नहीं ऐसा सब कुछ है।
ਔਰ ਦੂਸਰਾ, ਇੱਥੇ ਸਾਡੀ ਧਾਰਮਿਕ ਜਮਾਤ, ਜਿੱਥੇ ਸਾਡੇ ਮੰਦਰਾਂ ਦੇ, ਗੁਰੂ ਘਰਾਂ ਦੇ ਪ੍ਰਬੰਧਕ ਨੇ ਜਿਹੜੇ,
जरूरी जरूरी जात है जगह तक जात है तो
ਜਾਂ ਦਰਗਾਹਾਂ ਦੇ ਪ੍ਰਬੰਧਕ ਨੇ ਜਿਹੜੇ, ਉਹਨਾਂ ਨੂੰ ਵੀ ਆਪਣੀ ਡਿਊਟੀ ਵੱਲ ਥੋੜ੍ਹਾ ਗੌਰ ਕਰਨ ਦੀ ਲੋੜ ਆ, ਕਿਉਂਕਿ ਇਹ ਮਾਂ ਵੀ ਇੱਕ ਮੰਦਿਰ ਦੇ ਬਾਹਰ ਬੈਠੀ ਆ।
खात हो बाना कारे तो रोज हो। हाँ ऐसे जोड़ी करती का है।
ਇਹ ਹਨੂਮਾਨ ਮਹਾਰਾਜ ਜੀ ਦੇ ਮੰਦਿਰ ਦੇ ਬਾਹਰ ਲੋਕ ਇਹ ਸੰਕਟ ਮੋਚਨ ਦੇ ਬਾਹਰ ਆਪਣੇ ਦੁੱਖ ਦਰਦ ਲੈ ਕੇ ਵੀ ਆਉਂਦੇ ਹੋਣੇ ਆ, ਪਰ ਇਸ ਮਾਂ ਵੱਲ ਕੋਈ ਦੇਖ ਨਹੀਂ ਸਕਿਆ। ਕਿੰਨੇ ਕੁ ਦਿਨ ਹੋ ਗਏ ਜੀ ਇੱਥੇ? ਕੋਈ ਹੈਗਾ ਇੱਥੇ ਲੋਕਲ ਵੀਰਾ ਕੋਈ?
ਵੀਰੇ ਆ ਜਾ ਕੇ ਮਾੜਾ ਜਿਹਾ। 3 ਦਿਨਾਂ ਤੋਂ ਇੱਥੇ ਮਾਤਾ?
नहीं नहीं, 4-5 दिन से जी,
5 ਦਿਨਾਂ ਤੋਂ ਪਹਿਲਾਂ ਉੱਥੇ ਪਈ ਸੀ।
4-5 दिन से।
4-5 दिन से क्या इधर ही चलते चलते आ गए अपने आप?
हाँ, अपने आप जाइए।
ठीक है। तो क्या करते, खाना पानी कहाँ से खाते हैं?
खाना पानी से हमारे चाय दुकान चाय खिला दिया और रेड़ी वाला है ना, नून खिला दिया, कोई और आया वो भी खिला दिया, ऐसे करता था।
2 ਦਿਨ ਤਾਂ ਵੀਰੇ ਮੈਂ ਬਣਾਉਂਦਾ ਰਿਹਾ ਜੀ ਚਾਹ ਪਾਣੀ।
ਅੱਛਾ ਜੀ।
नावा सब थोड़ा कर बात कर सोचे कर सोचे थोड़ी वो सोचे कार होई होई ना होई ये लड़ना नहीं होई लड़ना है
ਬੇਨਤੀ ਹੈ ਜੀ ਭੈਣੋ ਤੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਸ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਅਸੀਂ ਬਲਰ ਕਰਨਾ ਪਿਆ ਸਾਨੂੰ ਮਜਬੂਰਨ, ਪਰ ਇਸ ਚਿਹਰੇ ਨੂੰ ਪਛਾਣਿਓ ਜ਼ਰੂਰ। ਫਸਟ ਏਡ ਲਿਆਂਦੀ ਹੈ, ਪੱਟੀ ਲਿਆਂਦੀ ਹੈ, ਲਿਆਇਓ ਚੱਕ ਕੇ ਪੱਟੀ।
निकल को ना होना ही निकल लेके कहाँ वो करो सबका कार है।
ਇਸ ਚਿਹਰੇ ਨੂੰ ਜ਼ਰੂਰ ਪਛਾਣਿਓ। ਇਹਦਾ ਮਾਤਾ ਦਾ ਘਰ ਲੱਭ ਜਾਵੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਹੌਲੀ ਹੌਲੀ, ਸਾਡੇ ਅੰਦਰ ਸਮੁੰਦਰ ਦੱਤਾ ਜੀ ਹੈਗੇ ਨੇ, ਉਹ ਐਡਰੈਸ ਹੀ ਲੱਭਦੇ ਨੇ ਇਦਾਂ ਦੇ ਲੋਕਾਂ ਦਾ।
हाँ, निकल ले करवा कोई वह करवा कोई
ਸਾਡੇ ਸੁਪਨਿਆਂ ਦੇ ਘਰ ਵਿੱਚ ਅਸੀਂ ਕਰੀਬ 850 ਤੋਂ ਪਲੱਸ ਮੈਂਬਰ ਅਸੀਂ ਰਹਿ ਰਹੇ ਹਾਂ, 875 ਦੇ ਕਰੀਬ ਅਸੀਂ ਹੋ ਗਏ ਹਾਂ ਪਰਿਵਾਰਕ ਮੈਂਬਰ।
नवा लड़के कार करना है बात है ठीक है।
ਸਾਡੇ ਕੋਲੇ ਕਰੀਬ ਅੱਜ ਵੀ 175 ਦੇ ਕਰੀਬ ਇਦਾਂ ਦੇ ਮੈਂਬਰ ਨੇ ਜਿਨ੍ਹਾਂ ਦਾ ਥਹੁ ਪਤਾ ਹੀ ਨਹੀਂ ਪਤਾ ਉਹ ਕੌਣ ਨੇ, ਕਿੱਥੋਂ ਆ, ਉਹਨਾਂ ਦੇ ਨਾਮ ਕੀ ਆ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਆ।
नहीं तो सब कुछ कौन कही नहीं कही वही बात है।
ਤੇ ਉਹ ਕੋਸ਼ਿਸ਼ ਕਰਦੇ ਰਹਿੰਦੇ ਹਾਂ ਅਸੀਂ ਉਹਨਾਂ ਤੋਂ ਹੌਲੀ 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 ਜਿਵੇਂ ਜਿਵੇਂ ਉਹ ਠੀਕ ਹੁੰਦੇ ਨੇ ਉਹਨਾਂ ਦੀ ਕਾਉਂਸਲਿੰਗ ਕਰਦੇ ਆ ਪੁੱਛ ਪੁੱਛ ਕੇ ਉਹਨਾਂ ਦੇ ਘਰ ਲੱਭਣ ਦੀ। ਹੁਣ ਤੱਕ 5000 ਤੋਂ ਵੱਧ ਬੰਦੇ ਆਪਣੇ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਆ ਪਿਛਲੇ 10 ਸਾਲਾਂ 'ਚ, ਜਿਨ੍ਹਾਂ ਦੇ ਘਰ ਲੱਭ ਲਏ ਗਏ, ਜਿਨ੍ਹਾਂ ਦੇ ਘਰਦਿਆਂ ਨੇ, ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਅਸੈਪਟ ਕਰ ਲਿਆ। ਅੱਜ ਉਹ ਇੱਕ ਚੰਗਾ ਜੀਵਨ ਜਿਉਂਦੇ ਆ। ਪੰਜਾਬ ਤੋਂ ਬਾਹਰੋਂ ਆਊਟ ਆਫ ਕੰਟਰੀ, ਜਿਵੇਂ ਨਾਈਜੀਰੀਆ ਦੇ ਵਿੱਚ ਸਟੈਨਲੀ ਨੂੰ ਭੇਜਿਆ, ਨੇਪਾਲ 'ਚ ਕਿੰਨੀਆਂ ਕੰਟਰੀਆਂ ਬਾਹਰ ਵੀ ਬੰਦੇ ਭੇਜੇ ਆ। ਇਹ ਸਭ ਉਹਦੀ ਕਿਰਪਾ ਨਾਲ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਵਾ। ਤੇ ਇਸ ਮਾਂ ਦੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ, ਹੋ ਸਕਦਾ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਕਿਸੇ ਬੱਚੇ ਤੱਕ, ਕਿਸੇ ਭੈਣ ਭਰਾ ਤੱਕ ਪਹੁੰਚ ਜਾਵੇ, ਕਿਉਂਕਿ ਆਪਣਿਆਂ ਤੋਂ ਦੂਰ ਹੋਈ ਬੈਠੀ ਹੈ ਮਾਂ, ਅੱਜ ਅੱਖ ਗਲੀ ਪਈ ਆ। ਬਸ ਵਾਹਿਗੁਰੂ ਦੀ ਕਿਰਪਾ ਇਹ ਰਹੀ ਆ ਵੀ ਸਮੇਂ ਸਿਰ ਇਹਦਾ ਜਿਹੜਾ ਸਾਨੂੰ ਪਤਾ ਲੱਗ ਗਿਆ ਤੇ ਅਸੀਂ ਇਹਨੂੰ ਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ, ਤੇ ਨਹੀਂ ਤਾਂ ਜੇ ਹੋਣੀ ਸੀ। ਪਰ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਂ ਦੀ ਵੀਡੀਓ ਬਣਾ ਕੇ ਭੇਜੀ, ਤੇ ਸਾਡੇ ਟੀਮ ਮੈਂਬਰ ਰਿਤਕ ਦਾ ਜਿਹਨੇ ਆ ਕੇ ਸਾਰਾ ਵੈਰੀਫਾਈ ਕਰਕੇ ਸਾਨੂੰ ਦੱਸਿਆ। ਆਪ ਤੁਸੀਂ ਭੇਜੀ ਸੀ? ਠੀਕ ਹੈ, ਨਮਸਤੇ ਬਾਬਾ। ਪੰਡਿਤ ਜੀ ਜਹਾਂ ਸੇ ਮੰਦਰ ਸੇ ਹੋ, क्या ਨਾਮ ਆਪਕਾ? ਸੀਤਲਾ ਪ੍ਰਸਾਦ। ਸੀਤਲਾ ਪ੍ਰਸਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਵੀ ਕੁਝ ਲੋਕ ਨੇ ਜਿਹੜਾ ਆਪਣਾ ਘੱਟੋ ਘੱਟ ਇੰਨਾ ਕੁ ਫਰਜ਼ ਤਾਂ ਨਿਭਾਉਂਦੇ ਨੇ ਵੀ ਕੋਲੇ ਖੜ ਕੇ ਹਾਲ ਚਾਲ ਪੁੱਛ ਲਿਆ। ਕੁਝ ਵੀਰ ਦੱਸਦੇ ਕੋਈ ਚਾਹ ਪਾਣੀ ਵੀ ਪਿਆਉਂਦਾ ਰਿਹਾ ਇੱਥੇ ਇਹਨੂੰ, ਹਨਾ, ਕੋਈ ਮਾਤਾ ਨੂੰ ਰੋਟੀ ਵੀ ਦਿੰਦੇ ਰਹੇ ਨੇ ਵੀਰ ਹੁਣੀ। ਇੱਕ ਇਹ ਵੀਰਾ ਵਾ, ਇਹ ਵੀ ਬਾਈ ਕਹਿੰਦਾ ਮੈਂ 2 ਦਿਨ ਹੋ ਗਏ ਚਾਹ ਪਾਣੀ ਦੇ, ਪਰ ਘੱਟੋ ਘੱਟ ਚਲੋ ਇੰਨਾ ਕੁ ਤਾਂ ਕਰਿਆ, ਇੰਨੀ ਕੁ ਤਾਂ ਇਨਸਾਨੀਅਤ ਹੈਗੀ ਆ ਵੀ ਅਸੀਂ ਇਨਸਾਨ ਹੋਣ ਦਾ ਫਰਜ਼ ਤਾਂ ਨਿਭਾਈਏ ਯਾਰ ਬਾਈ। ਪਰ ਕੁਝ ਲੋਕ ਐਸੇ ਵੀ ਨੇ ਜਿਹੜੇ ਦੇਖ ਕੇ ਵੀ ਅਣਡਿੱਠਾ ਕਰ ਜਾਂਦੇ ਨੇ, ਇੱਥੋਂ ਦੀ ਲੰਘ ਜਾਂਦੇ ਨੇ। ਨਮਸਤੇ ਜੀ ਬਾਈ ਸਾਹਿਬ। ਹੈਲੋ, ਹਾਂਜੀ, ਕੌਣ ਜੀ?
ਤੁਹਾਨੂੰ ਵੀਡੀਓ ਪਾਈ ਸੀ ਆਪਣੇ ਨੰਬਰ ਤੋਂ।
ਓਕੇ ਓਕੇ ਓਕੇ, ਧੰਨਵਾਦ ਵੀਰੇ, ਤੁਹਾਡੀ ਵੀਡੀਓ ਪਾਉਣ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਅਸੀਂ ਇਸ ਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਹਾਂ ਵੀਰੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਸ਼ੁਕਰੀਆ ਵੀਰੇ। ਕੋਈ ਜਾਣਕਾਰੀ ਹੈ ਮਾਤਾ ਬਾਰੇ, ਕੋਈ ਪਤਾ ਲੱਗਿਆ ਤੁਹਾਨੂੰ ਕੌਣ ਆ, ਕਿੱਥੋਂ ਆ?
ਨਹੀਂ, ਮੈਂ ਸਰ ਇੱਥੇ ਮੰਦਿਰ ਨਾ ਮੱਥਾ ਟੇਕਣ ਆਇਆ ਸੀਗਾ ਤੇ ਇਹ ਬਹੁਤ ਮਤਲਬ ਪਰੇਸ਼ਾਨ ਸੀਗੇ, ਇਹਨਾਂ ਦੀ ਅੱਖ ਤੇ ਮੱਖੀਆਂ ਮੁੱਖੀਆਂ ਬੈਠੀਆਂ ਹੋਈਆਂ ਸੀ ਸਾਰੀਆਂ।
ਹਾਂ ਹੂੰ।
ਤਾਂ ਕਰਕੇ ਫਿਰ ਮੈਂ ਵੀਡੀਓ ਪਾਈ ਹੈ ਜੀ। ਹੁਣ ਇਹਨਾਂ ਦਾ ਪਤਾ ਲੱਗਣਾ ਜੀ ਵੀ ਮੇਰਾ ਪ੍ਰਿੰਸ ਹੈ ਜੀ।
ਤੁਹਾਡਾ ਕੀ ਨਾਮ ਵੀਰੇ? ਪ੍ਰਿੰਸ। ਠੀਕ ਆ ਪ੍ਰਿੰਸ, ਜਿਉਂਦਾ ਵਸਦਾ ਰਹੇ ਵੀਰੇ, ਜਿਉਂਦਾ ਵਸਦਾ ਰਹੇ ਛੋਟੇ ਵੀਰੇ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਇਹ ਪ੍ਰਿੰਸ ਵੀਰਾ ਵਾ, ਇਹ ਇੱਥੇ ਮੰਦਿਰ 'ਚ ਮੱਥਾ ਟੇਕਣ ਆਇਆ ਸੀ ਵੀਰਾ, ਤੇ ਇਹਨੇ ਮਾਤਾ ਦੀਆਂ ਅੱਖਾਂ ਦੇ ਵਿੱਚ ਮੱਖੀਆਂ ਬੈਠਦੀਆਂ ਦੇਖ ਕੇ ਸਾਨੂੰ ਕਾਲ ਕੀਤੀ, ਵੀਡੀਓ ਬਣਾ ਕੇ ਭੇਜੀ। ਤੇ ਇਹ ਮੰਦਿਰ ਦੇ ਪੁਜਾਰੀ ਨੇ ਜੀ, ਆਪ ਕੀ ਨਾਮ ਸੀ? ਪ੍ਰਸਾਦ ਜੀ, ਸੀਤਲਾ ਪ੍ਰਸਾਦ ਜੀ। ਤੇ ਅਸੀਂ ਅੱਜ ਇਸ ਮਾਂ ਨੂੰ ਆਪਣੀ ਮਾਂ ਸਮਝ ਕੇ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਸਾਡੇ ਨਾਲ ਸਾਡੇ ਫੀਮੇਲ ਮੈਂਬਰ ਨੇ ਸਤਵੀਰ ਕੌਰ ਭੈਣ ਜੀ, ਤੇ ਪਿੱਛੇ ਨਵਨੀਤ ਭੈਣ ਖੜੀ ਹੈ ਸਾਡੀ। ਤੇ ਅੱਜ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਵੀ ਸਾਨੂੰ ਇਸ ਮਾਂ ਦੀ ਸੇਵਾ ਮਿਲੀ। ਪਰ ਇਸ ਗੱਲ ਦਾ ਵੀ ਸਕੂਨ ਆ ਵੀ ਉਸ ਜਿਹੜੀ ਮਾਂ ਨੂੰ ਅਸੀਂ ਗੱਡੀ 'ਚ ਲਈ ਬੈਠੇ ਅੰਦਰ, ਉਹਦੀ ਫੋਟੋ ਉੱਪਰ ਨਾਲ ਦੀ ਨਾਲ ਅਸੀਂ ਲਗਾ ਰਹੇ ਹਾਂ ਵੀ ਉਹ ਹਾਲਾਤ ਨਹੀਂ ਇਹਦੇ ਬਣੇ, ਸਮੇਂ ਰਹਿੰਦੇ ਇਹਦੀ ਮਦਦ ਹੋ ਗਈ। ਭਾਈਓ ਤੇ ਭੈਣੋ, ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ ਯਾਰ, ਥੋੜ੍ਹਾ ਜਿਹਾ ਆਪਣਾ ਫਰਜ਼ ਜਿਹੜਾ ਇਨਸਾਨ ਹੋਣ ਦਾ ਜ਼ਰੂਰ ਨਿਭਾਇਆ ਕਰੋ। ਤੇ ਇਸ ਮਾਂ ਨੂੰ ਕਮਰੀਆ ਨਾਮ ਦੱਸਦੀ ਆ ਆਪਣਾ ਇਹ, ਬਾਕੀ ਹੌਲੀ ਹੌਲੀ ਪਤਾ ਲੱਗੂਗਾ ਕੌਣ ਆ, ਕਿੱਥੋਂ ਆ, ਅਸੀਂ ਕੋਸ਼ਿਸ਼ ਕਰਦੇ ਰਹਾਂਗੇ। ਚੱਲੀਏ ਮਾਂ? ਓ ਮਾਂ ਚੱਲੀਏ ਆਪਾਂ? ਹੋਰ ਮਾਂ ਠੀਕ ਆ ਹੁਣ? ਦਰਦ ਤਾਂ ਨਹੀਂ ਹੋ ਰਿਹਾ? ਹੁਣ ਤੁਸੀਂ ਆ ਚਿਹਰੇ ਨੂੰ ਥੋੜਾ ਨੇੜਿਓਂ ਦੇਖੋ, ਅੱਖ ਤੇ ਹੁਣ ਥੋੜੀ ਜਿਹੀ ਪੱਟੀ ਬੰਨਤੀ ਆ, ਤੇ ਜੇ ਕੋਈ ਪਹਿਚਾਣਦਾ ਤਾਂ ਇਸ ਮਾਂ ਨੂੰ ਜ਼ਰੂਰ ਸ਼ੇਅਰ ਕਰਿਓ, ਅੱਗੇ ਵੀਡੀਓ ਗਰੁੱਪਾਂ 'ਚ ਪਾਵੋ ਔਰ ਮਾਤਾ ਦੀਆਂ ਫੋਟੋਆਂ ਖਿੱਚ ਕੇ ਸਕਰੀਨਸ਼ਾਟ ਮਾਰ ਕੇ ਭੇਜੋ ਤਾਂ ਜੋ ਇਹਦੇ ਬਾਰੇ 'ਚ ਕੁਝ ਪਤਾ ਲੱਗ ਸਕੇ। ਬਾਕੀ ਇਹਦੇ ਮਾਂ ਦੇ ਬਾਹਾਂ ਤੇ ਹੱਥਾਂ ਤੇ ਇਦਾਂ ਨਿਸ਼ਾਨ ਵੀ ਆ, ਕੋਈ ਓਮ ਬਣਿਆ ਹੋਇਆ, ਇੱਕ ਸਟਾਰ ਬਣਿਆ ਹੋਇਆ, ਇਦਾਂ ਦੇ ਜਿਹੜੇ ਸਾਨੂੰ ਮਿਲਦੇ ਆ ਕਿਸੇ ਜਿਵੇਂ ਕਬੀਲੇ ਦੇ ਕਿਸੇ ਦੇ ਆ। ਦੇਖੋ ਅੱਗੇ ਵੀ ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਆਉਂਦੇ ਨੇ, ਜਿਵੇਂ ਇਹਨਾਂ ਦੇ ਬਾਹਾਂ ਤੇ ਇਦਾਂ ਬਣੇ ਹੁੰਦੇ ਨੇ ਆਪੋ ਆਪਣੇ ਕਬੀਲਿਆਂ ਦੇ, ਹਨਾ।
ਉਹਦਾ ਖੈਤਾ बनवावत है।
ਇਹ ਕੀ ਲਿਖਿਆ ਹੋਇਆ ਵਾ? ਉਹ ਪੌਰਨਿਮਾ, ਮੋਨਿਕਾ, ਮੋਨਿਕਾ
ਮਦਾਨ।
मोनिका मदान। माता जी, क्या नाम है?
नाम
क्या नाम लिखा है जी?
हम नहीं जानता थी।
क्या नाम है
हमके नहीं के मालूम रहा बात वाला पढ़े वाला वो बात नहीं, वो वाला पढ़ाई हो
तुम्हारी? बाजू पे गुदा हुआ है ना, तेरे को पता होगा तुम्हारा ये नाम क्या, किसका नाम है जी?
कहा जाने हमके नहीं के मालूम।
नहीं पता है? कहाँ जाने माई?
हाँ बताओ गोदा तो
अरे तेरा नाम है भैया। ਆ ਬਾਂਹ ਵੀ ਟੁੱਟੀ ਹੋਈ ਲੱਗਦੀ ਹੈ ਨਾ, ਆ ਬਾਂਹ ਵੀ ਟੁੱਟੀ ਹੋਈ ਆ ਮਾਤਾ ਦੀ।
हाँ
ਆ ਦੇਖੋ, ਆ ਬਾਂਹ ਪੁੱਠੀ ਉਵੇਂ ਜੁੜੀ ਹੋਈ ਆ, ਟੁੱਟੀ ਹੋਈ ਹੈ ਬਾਂਹ ਵੀ ਮਾਤਾ ਦੀ। ਤੇ ਇਹਦੇ ਤੇ ਜਿਹੜਾ ਨਾਮ ਲਿਖਿਆ ਹੋਇਆ ਹੁਣ
हाँ वो गोदा गोदा था पूरा अपन का फैका बनवाता है गोदा गोदा हिंदी कहा था तो हिंदी जल्दी
ਪੋਨਿਕਾ ਮਚਾਏ ਜਾਂ ਕੀ ਆ, ਕਿਸੇ
ਥੱਲੇ ਦਾ ਮੈਦਾਨ।
जल्दी का होई जल्दी तू का तो बरका ना पूछा तो वो नहीं बतावती है ना बुला
ਨੂੰ ਆ ਰਹੀ ਸਮਝ? चलो कोई बात नहीं, चलो माँ चले, चलो उठो, चलते हैं घर।
का अरे नहीं जाए नहीं, अरे नहीं जा नहीं हो दादा, अरे नहीं हो, अरे नहीं जाए कमरिया जाए
अरे घर चलते हैं माई, हॉस्पिटल में चलेंगे माई। अरे दादा फिक्र मत कीजिए। की हो गया? ਠੀਕ ਆ।
ਆ ਜਾ, ਆ ਜਾ ਮਾਤਾ, ਆ ਜਾ।
जाए रहेगा रहेगा
ਉਦਾਂ ਹਜੇ ਮਾਂ ਤਕੜੀ ਆ ਥੋੜੀ, ਪਰ ਜਿਹੜੀ ਅੱਖ ਆ ਮਾਂ ਦੀ ਉਹ ਬਿਲਕੁਲ ਗਲ ਚੱਲੀ ਸੀ। ਤੇ ਜਿਹਦੇ ਚੱਲਦੇ ਆ ਅਸੀਂ ਇਸ ਮਾਂ ਨੂੰ ਲੈਣ ਪਹੁੰਚੇ ਵੀ ਜਦੋਂ ਬਿਲਕੁਲ ਹੀ ਗਲ ਗਈ ਅੱਖ, ਉਦੋਂ ਬਾਅਦ ਚ ਮਦਦ ਕੀਤਿਆਂ ਦਾ ਤਾਂ ਫਿਰ ਕੋਈ ਫਾਇਦਾ ਨਹੀਂ, ਜਿਵੇਂ ਉਸ ਮਾਂ ਨਾਲ ਹੋਈ ਆ।
कहीं करे नहीं।
ਇਸ ਮਾਂ ਨੂੰ ਅਸੀਂ
अरे भाई अठारह सब खड़े ना जाए फिर शादी के
ਉਹ ਉੱਥੇ ਬਹਿ ਜਾ ਮਾਂ, ਢੋਲ ਲਾ ਕੇ, ਉਹ ਪਿੱਛੇ ਉਹ ਚੁਭੂਗਾ, ਉਹਦੇ ਮਗਰ ਕੁਛ ਲਾ ਦੇ ਲੱਕੜ ਵਾਲੇ ਦੇ ਇੱਥੇ।
खड़े ना जवा के खड़े ना हम का हूँ लाइन है।
ਤੇ ਇਸ ਮਾਂ ਦੀ ਅਸੀਂ ਸੇਵਾ ਕਰ ਸਕੀਏ ਕਿ ਮਾਂ ਦੇ ਹੱਥ ਦੇਖੋ, ਨਹੁੰ ਦੇਖੋ ਮਾਤਾ ਜੀ ਦੇ। ਦੋ ਮਾਵਾਂ ਆਈਆਂ, ਇਹਦੀ ਅੱਖ ਮਾਂ ਦੀ ਗਲੀ ਹੋਈ ਆ ਪੂਰੀ, ਬਸ ਅਜੇ ਇਹਦੇ ਕੀੜੇ ਨਹੀਂ ਸੀ ਪਾਏ, ਪਰ ਮੱਖੀਆਂ ਨਾਲ ਭਰੀ ਪਈ ਸੀ। ਮਾਂ ਉੱਠ ਖੜੇ ਹੋ, ਝੂਟਾ ਲੈ ਕੇ ਆਈਏ। ਇੱਥੇ ਬਹਿ ਜਾ ਮਾਂ, ਇਹ ਕੁਰਸੀ ਤੇ ਬਹਿ ਜਾ। ਇਹ ਹਾਂ ਚਲੋ ਲੈ ਕੇ ਜਾਓ ਨਵਨੀਤ, ਚਲੋ।
ਨਹੀਂ ਪੜਾਣਾ ਨਹੀਂ।
ਸਾਈਡ ਤੋਂ ਜੀ।